ਨਕੋਦਰ ਜਗਰਾਵਾਂ ਰੋਡ ਜਿਹੜਾ ਨਕੋਦਰ ਤੋਂ ਸਟਾਰਟ ਹੁੰਦਾ ਹੈ ਔਰ ਜਿਹੜਾ ਰੇਲਵੇ ਫਾਟਕ ਤੋਂ ਯੂਨੀਵਰਸਿਟੀ ਦਾ ਕੁਝ ਹਿੱਸਾ ਆ, ਉੱਥੇ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ ਔਰ ਆਏ ਦਿਨ ਕੋਈ ਨਾ ਕੋਈ ਆਪਣੀ ਜਾਨ ਤੋਂ ਹੱਥ ਧੋ ਬੈਠਦਾ ਹੈ। ਪਿਛਲੇ ਦਿਨੀ ਵੀ ਇੱਕ ਬਜ਼ੁਰਗ ਦੀ ਮੌਤ ਹੋਈ ਆ, ਜਿਹੜਾ ਬੱਸ ਵਾਲਾ ਆ ਆਪਣਾ ਟਾਈਮ ਚੱਕਣ ਦੀ ਜਲਦੀ ਦੇ ਵਿੱਚ ਉਹਨੂੰ ਕੁਚਲ ਦਿੰਦਾ, ਉਹਦੀ ਮੌਤ ਹੋ ਜਾਂਦੀ ਆ। ਔਰ ਇਹ ਕੱਲ ਰਾਤ ਵੀ ਇੱਕ ਨੌਜਵਾਨ ਜਿਹੜਾ ਕਿ ਰੋਜੀ ਰੋਟੀ ਕਮਾਉਣ ਲਈ ਪਿਛਲੇ ਕਰੀਬ 3 ਕੁ ਸਾਲ ਤੋਂ ਦੁਬਈ ਦੇ ਵਿੱਚ ਕੰਮ ਕਰ ਰਿਹਾ ਸੀ, ਛੁੱਟੀ ਆਇਆ ਹੋਇਆ ਸੀ ਔਰ ਘਰੋਂ ਆਪਣੇ ਕਿਸੇ ਕੰਮ ਲਈ ਜਾ ਰਿਹਾ ਸੀ। ਐਨ ਮੌਕੇ ਦੇ ਉੱਤੇ ਕੋਈ ਅਣਪਛਾਤਾ ਵਾਹਨ ਜਿਹੜਾ ਐਕਸੀਡੈਂਟ ਕਰਕੇ ਫਰਾਰ ਹੋ ਜਾਂਦਾ ਹੈ ਔਰ ਉਸ ਨੌਜਵਾਨ ਦੀ ਮੌਤ ਹੋ ਜਾਂਦੀ ਆ। ਔਰ ਇਨਸਾਨੀਅਤ ਜਿਹੜੀ ਆ ਬਿਲਕੁਲ ਖਤਮ ਹੋ ਗਈ ਲੱਗਦੀ ਆ, ਕਿਉਂਕਿ ਅਗਰ ਐਕਸੀਡੈਂਟ ਕਰਨ ਵਾਲਾ ਉਹਨੂੰ ਹਸਪੀਟਲ ਦੇ ਵਿੱਚ ਪਹੁੰਚਾ ਦਿੰਦਾ ਤਾਂ ਸ਼ਾਇਦ ਉਹ ਨੌਜਵਾਨ ਬਚ ਜਾਂਦਾ।
ਸਵੇਰੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਕੰਪਲੇਨੈਂਟ ਸੀ ਰਮੇਸ਼ ਚੰਦਰ ਤੇ ਇਹ ਗੌਂਸਪੁਰੇ ਮੁਹੱਲਾ ਨਕੋਦਰ ਦਾ ਰਹਿਣ ਵਾਲਾ, ਕਿ ਇਹਦਾ ਭਾਈ ਸੀ ਚੰਦਰ ਮੋਹਨ। ਇਹ ਉਮਰ 33 ਸਾਲ ਸੀਗੀ, ਇਹ ਦੁਬਈ ਤੋਂ ਆਇਆ ਸੀਗਾ ਤੇ ਇਹ ਰਾਤ ਨੂੰ ਆਪਣੇ ਦੋਸਤ ਦੇ ਨਾਲ ਕਿਤੇ ਮਿਲਣ ਗਿਆ ਸੀਗਾ ਤੇ ਉਸ ਤੋਂ ਬਾਅਦ ਬਾਈਕ ਤੋਂ ਜਦ ਵਾਪਸ ਆ ਰਿਹਾ ਸੀਗਾ ਤੇ ਕਿਸੇ ਨਾਮਲੂਮ ਗੱਡੀ ਨੇ ਇਹਦੀ ਬਾਈਕ, ਸਪਲੈਂਡਰ ਮੋਟਰਸਾਈਕਲ ਸੀ PB 08 DQ 4745, ਉਸ ਨੂੰ ਹਿੱਟ ਕੀਤਾ ਤੇ ਜਿਸ ਨਾਲ ਉਹਦੀ ਮੌਕੇ ਤੇ ਹੀ ਮੌਤ ਹੋ ਗਈ। ਤੇ ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੇ ਜਿਹੜੇ ਮ੍ਰਿਤਕ ਨੂੰ ਹੈ ਮੋਰਚਰੀ 'ਚ ਦਾਖਲ ਕਰਵਾਇਆ ਤੇ ਮੁਕੱਦਮਾ ਨੰਬਰ 35 ਰਜਿਸਟਰਡ ਕੀਤਾ ਗਿਆ, ਉਹ ਜੋ ਕਿ ਜੇਰੇ ਪੜਤਾਲ ਹੈ ਜੀ। ਇਸ ਸੰਬੰਧੀ ਸੀਸੀਟੀਵੀ ਫੁਟੇਜਸ ਦੀ ਵੀ ਖੰਗਾਲ ਕੀਤੀ ਹੈ ਕਿ ਇੱਥੋਂ ਕਲੀਅਰ ਹੋ ਜਾਵੇ ਕਿ ਕਿਹੜੇ ਵਹੀਕਲਸ ਨੇ ਹਿੱਟ ਕੀਤਾ ਹੈ।
ਸਰ, ਕਿੰਨੀ ਕੁ ਉਮਰ ਦੱਸੀ ਜਾ ਰਹੀ ਹੈ ਮੁੰਡੇ ਦੀ?
33 ਸਾਲ।
33 ਸਾਲ।
ਜੀ ਜੀ।
ਸਰ, ਅਗਲੀ ਕਾਰਵਾਈ ਕੋਈ ਹੁਣ ਉਸ ਤੋਂ?
ਹਜੇ ਪੋਸਟਮਾਰਟਮ ਕਰਵਾਇਆ, ਫਰਦਰ ਜੇਕਰ ਕੋਈ ਫੈਕਟਸ ਆਉਣਗੇ। ਫਿਲਹਾਲ ਤਾਂ ਇਹ ਹੈ ਕਿ ਇਹ ਕਲੀਅਰ ਕਰੀਏ ਕਿ ਕਿਹੜੀ ਗੱਡੀ ਨੇ ਹਿੱਟ ਕੀਤਾ ਹੈ।
ਡੈੱਡ ਬੋਡੀ ਜਿਹੜੀ ਪਰਿਵਾਰਕ ਸਦੱਸਿਆਂ ਨੂੰ ਦੇ ਦਿੱਤੀ?
ਦੇ ਦਿੱਤੀ ਗਈ ਹੈ ਜੀ।